ਇਸ ਵੇਲੇ ਬਟਾਲਾ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਸਕੂਟੀ ਤੇ ਜਾ ਰਹੀ ਮਾਂ ਧੀ ਦੇ ਨਾਲ ਵਾਪਰ ਗਿਆ ਵੱਡਾ ਹਾਦਸਾ। ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਟਰੱਕ ਨੇ ਮਾਰੀ ਸੀ ਉਹਨਾਂ ਦੋਨਾਂ ਨੂੰ ਟੱਕਰ। ਪੁਲਿਸ ਜਾਂਚ ਕਰ ਰਹੀ ਹੈ। ਬਟਾਲਾ ਨਜ਼ਦੀਕ ਪਿੰਡ ਧੀਰ ਦੀ ਰਹਿਣ ਵਾਲੀਆਂ ਮਾਂ ਧੀ ਸਰਬਜੀਤ ਕੌਰ ਤੇ ਨਵਲਜੀਤ ਕੌਰ ਦੋਨੋਂ ਆਪਣੀ ਸਕੂਟੀ ਤੇ ਘਰੋਂ ਧੀ ਦੇ ਨਾਨਕੇ ਜਾਣ ਦੇ ਲਈ ਨਿਕਲੇ ਸਨ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਕਾਲ ਰੂਪੀ ਟਰੱਕ ਉਹਨਾਂ ਦੀ ਮੌਤ ਬਣ ਕੇ ਆਏਗਾ। ਟਰੱਕ ਨੇ ਸੜਕ ਤੇ ਜਾ ਰਹੀ ਸਕੂਟੀ ਨੂੰ ਐਸੀ ਟੱਕਰ ਮਾਰੀ ਕਿ ਦੋਨਾਂ ਮਾਂ ਧੀ ਦੀ ਮੌਕੇ ਤੇ ਮੌਤ ਹੋ ਗਈ। ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪਿਤਾ ਵਿਦੇਸ਼ ਵਿੱਚ ਰਹਿੰਦਾ ਹੈ। ਪਿੱਛੇ ਪੀੜਤ ਪਰਿਵਾਰ ਮੈਂਬਰ ਇਨਸਾਫ ਦੀ ਗੁਹਾਰ ਲਗਾ ਰਹੇ ਹਨ ਅਤੇ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਬਾਪੂ ਜੀ, ਕੀ ਨਾਮ ਤੁਹਾਡਾ?
ਪ੍ਰੀਤਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਧੀਰਾਂ ਦੇ।
ਬਾਪੂ ਜੀ, ਜਿਹੜੀ ਡੈਡ ਬੋਡੀ ਹੈ, ਕਿੱਥੋਂ ਦੇ ਆ, ਕੌਣ ਹੈਗੇ?
ਇਹ ਵੀ ਧੀਰਾਂ ਦੇ ਆ।
ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਹਾਂਜੀ।
ਐਕਸੀਡੈਂਟ ਦਾ ਡੈਡ ਬੋਡੀ?
ਹਾਂਜੀ ਹਾਂਜੀ।
ਤੇ ਕਿਹਦੇ ਮਾਵਾਂ ਧੀਆਂ ਇਹ ਦੋਨੇ?
ਮਾਵਾਂ ਦੀਆਂ ਸਗੀਆਂ।
ਕੀ ਨਾਮ ਨੇ ਉਹਨਾਂ ਦੇ?
ਉਹਨਾਂ ਦੇ ਬੇਟੇ ਨਾਂ ਕੀ ਆ?
ਕਵਲਜੀਤ ਕੌਰ ਤੇ
ਨਵਲਜੀਤ ਕੌਰ ਤੇ ਸਰਬਜੀਤ ਕੌਰ।
ਕਿੱਥੇ ਕਰਕੇ ਐਕਸੀਡੈਂਟ ਹੋਇਆ, ਪਤਾ ਲੱਗਾ ਕੁਛ?
ਇਹ ਪੰਜ ਪੀਰ।
ਪੰਜ ਪੀਰ ਲਾਗੇ, ਜਗ੍ਹਾ ਲਾਗੇ।
ਪਿੰਦਾ।
ਸਾਰਾ ਇਹ ਜਿਹੜਾ ਐਕਸੀਡੈਂਟ ਹੋਇਆ, ਕੌਣ ਲੱਗਦੇ ਤੁਹਾਡੇ?
ਹਾਂਜੀ, ਚਾਚੀ ਲੱਗਦੇ।
ਤੇ ਜਿਹਦੇ ਦੋ ਜਣੇ ਡੈਥ ਹੋਈ ਹੈ, ਭਾਈ ਥੱਲੇ ਕਰਿਓ।
ਹਾਂਜੀ ਹਾਂਜੀ।
ਕੀ ਨਾਮ ਨਾਮ ਇਹਨਾਂ ਦੇ? ਮਾਵਾਂ ਧੀਆਂ ਸੀ ਦੋਨੇ?
ਹਾਂਜੀ, ਸਰਬਜੀਤ ਕੌਰ ਤੇ ਨਵਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਆ?
ਧੀਰ ਪਿੰਡ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਇਹਨਾਂ ਦਾ? ਯਾਦ ਨਾ ਆਇਆ?
ਹਾਂਜੀ, ਐਕਟਿਵਾ ਤੇ ਜਾ ਰਹੇ।
ਅੱਛਾ ਜੀ।
ਹਾਂਜੀ, ਪੰਜ ਪੀਰ ਲਾਗੇ ਟਰੱਕ ਵਾਲੇ ਨੇ ਮਾਰਿਆ ਕਹਿੰਦੇ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਸਾਨੂੰ ਫੋਨ ਆਇਆ ਜੀ। ਹਾਂਜੀ, ਕੰਮ ਤੇ ਲੱਗੇ ਹਾਂ, ਸਾਨੂੰ ਫੋਨ ਆਇਆ ਬਸ ਵੀ ਇਦਾਂ ਐਕਸੀਡੈਂਟ ਹੋ ਗਿਆ।
ਲੜਕੀ ਦੀ ਉਮਰ ਕਿੰਨੀ ਸੀ ਤੇ ਭਾਈ ਥੋੜ੍ਹਾ ਥੱਲੇ ਕਰਿਓ।
ਹਾਂਜੀ।
ਲੜਕੀ ਛੋਟੀ ਸੀ?
ਉਮਰ।
ਮੈਰਿਡ ਸੀ ਕਿ ਨਹੀਂ?
ਨਹੀਂ ਨਹੀਂ, ਅਨਮੈਰਿਡ।
ਬਾਜ਼ਾਰ ਆ ਰਹੇ ਸੀ ਕਿ ਉੱਦਾਂ ਹੀ?
ਹਾਂਜੀ, ਨਹੀਂ, ਆਪਣੇ ਨਾਨਕੇ ਜਾ ਰਹੇ।
ਅੱਛਾ, ਨਾਨਕੇ ਜਾ ਰਹੇ।
ਹਾਂਜੀ।
ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਹਾਂਜੀ, ਪਰਿਵਾਰ 'ਚ ਇੱਕ ਬੇਟਾ ਜੇ ਤੇ ਦੋਨੋਂ ਆਪਣੇ ਬੇਟੀ ਤੇ ਮਾਂ।
ਪਰਿਵਾਰ ਇਹੋ ਜਿਹਾ ਜੀ, ਮਾਵਾਂ ਧੀਆਂ।
ਹਾਂਜੀ ਹਾਂਜੀ ਹਾਂਜੀ, ਤਿੰਨ ਜੀ ਹੈ ਬਸ।
ਤੁਸੀਂ ਹੈਗੇ?
ਹਾਂਜੀ, ਘਰ ਵਾਲਾ ਬਾਹਰ ਜੇ।
ਉਹ ਵੀ ਆਉਣ ਹੀ ਵਾਲਾ ਆ ਜਾਂਦਾ।
ਅੱਛਾ, ਘਰ ਵਾਲਾ ਬਾਹਰ ਹੈ।
ਹਾਂਜੀ।
ਨਾਮ ਦੋਨਾਂ ਦੇ ਦੁਬਾਰਾ ਦੱਸ ਦਿਓ ਤੁਸੀਂ, ਮਾਂ ਦਾ ਨਾਮ ਤੇ ਧੀ ਦਾ ਨਾਮ।
ਨਵਲਜੀਤ ਕੌਰ, ਸਰਬਜੀਤ ਕੌਰ।
ਨਵਲਜੀਤ ਕੌਣ ਹੈ, ਮਾਂ?
ਹਾਂਜੀ, ਨਹੀਂ, ਬੇਟੀ।
ਜੀ ਮੈਡਮ, ਜਿਹੜਾ ਐਕਸੀਡੈਂਟ ਕੇਸ ਆਇਆ, ਕਿੱਥੋਂ ਦਾ, ਕੀ ਹੈ?
ਇਹ ਸਾਡੇ ਕੋਲ ਧੀਰ ਪਿੰਡ ਤੋਂ, ਧੀਰ ਪਿੰਡ ਦੇ ਨੇ। ਇੱਕ ਆਇਆ ਸ਼ਰਨਜੀਤ ਕੌਰ, 55 ਸਾਲ ਉਮਰ ਹੈ ਉਹਨਾਂ ਦੀ। ਇੱਕ ਨਵਲਪ੍ਰੀਤ ਕੌਰ ਹੈ, ਦੋਨੋਂ ਮਾਵਾਂ ਧੀਆਂ ਨੇ। ਉਹਨਾਂ ਦੇ ਡੈੱਡ ਬੋਡੀਜ਼ ਆਈਆਂ ਨੇ ਸਿਵਲ ਹਸਪੀਟਲ ਬਟਾਲਾ 'ਚ।
ਮੈਡਮ, ਡੈਡ ਹੀ ਸੀ ਕਿ ਡੈਡ ਹੋਏ ਜਾਣ?
ਡੈੱਡ ਹੀ ਸੀਗੇ।
ਇਹ ਐਕਸੀਡੈਂਟ ਹੋਇਆ ਕਿੱਥੇ ਕਰਕੇ?
ਐਕਸੀਡੈਂਟ ਹੋਇਆ ਇਹ।
ਕਿੰਨੇ ਕੁ ਵਜੇ ਆਈਆਂ ਇੱਥੇ?
ਇਹ 12:15 ਵਜੇ ਹੋਇਆ।
ਮੈਡਮ।